ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਤੇ ਤੁਸੀਂ ਪਿਛਲੀ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ ਵੀ ਬਹੁਤ ਦਿਲ ਕੀਤਾ ਕਿ ਵੀਡੀਓ ਜਲਦੀ ਬਣਾਵਾਂ, ਪਰ ਇੱਕ ਦਿਨ ਲੇਟ ਹੋ ਗਈ। ਫਿਰ ਵੀ ਮੇਰੀ ਟਰਾਈ ਹੁੰਦੀ ਹੈ ਕਿ ਇੱਕ ਦਿਨ ਛੱਡ ਕੇ ਤਾਂ ਦੇ ਹੀ ਦੇਵਾਂ ਤੁਹਾਨੂੰ ਇੱਕ ਅੱਧੀ ਵੀਡੀਓ। ਤੇ ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰੇ ਭੈਣ ਭਰਾਵਾਂ ਲਈ ਅਰਦਾਸ ਬੇਨਤੀ ਹੈ ਕਿ ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਜਿਨ੍ਹਾਂ ਦੇ ਘਰਾਂ 'ਚ ਬੱਚੇ ਆ ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਸਭ ਦੇ ਸਿਰਾਂ ਤੇ ਆਪਣੀ ਛੱਤ ਹੋਵੇ, ਮਾਂ ਪਿਓ ਦਾ ਸਾਇਆ ਹੋਵੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਹੋਰ ਵਧੀਆ ਜਿਹੀ ਵੀਡੀਓ ਦੇਣ ਲੱਗੇ ਹਾਂ। ਬਹੁਤ ਸਾਰੇ ਕਮੈਂਟ ਸੀਗੇ ਬਹੁਤ ਸਾਰੀਆਂ ਭੈਣਾਂ ਦੇ ਕਿ ਅਸੀਂ Microwave ਲਿਆ ਪਰ ਸਾਨੂੰ ਉਹ 'ਚ ਕੁਝ ਖਾਸ ਬਣਾਉਣਾ ਨਹੀਂ ਆਉਂਦਾ ਗਾ, ਵੀ ਉਹ ਸਾਨੂੰ ਜ਼ਰੂਰ ਦੱਸਿਓ। ਥੋੜ੍ਹੀ ਜਿਹੀ ਬੇਸਿਕ ਜਾਣਕਾਰੀ ਵੀ ਦੇ ਦਿੰਨੀ ਹਾਂ ਅੱਜ Microwave ਬਾਰੇ, ਤੇ ਫਿਰ ਤੁਹਾਨੂੰ ਦੋ ਤਿੰਨ ਚੀਜ਼ਾਂ ਬਣਾਉਣੀਆਂ ਵੀ ਸਿਖਾਵਾਂਗੇ ਆਪਾਂ, ਜਿਹੜੀਆਂ ਕਿ ਬਹੁਤ ਹੀ ਵਧੀਆ ਨੇ, ਠੀਕ ਹੈ। ਤੇ ਲਓ ਜੀ, ਅੱਜ ਪਹਿਲਾਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇਹਦੇ ਵਿੱਚ ਹੁੰਦੀਆਂ ਹੈ ਤਾਂ ਦੋ ਤਿੰਨ ਫੰਕਸ਼ਨ ਹੈ, ਬਟ ਆਪਾਂ ਇਕੱਲੇ ਮਾਈਕਰੋ ਦੀ ਗੱਲ ਕਰਾਂਗੇ ਅੱਜ, ਠੀਕ ਹੈ। ਤੇ ਜਦੋਂ ਤੁਸੀਂ Microwave ਨੂੰ ਯੂਜ਼ ਕਰਨਾ ਹੈ ਤਾਂ ਇੱਥੇ ਪਾਵਰ ਸੈਟਿੰਗ ਹੁੰਦੀ ਹੈ, ਇੱਥੇ ਲਿਖਿਆ ਹੁੰਦਾ ਹੈ ਮਾਈਕਰੋ, ਠੀਕ ਹੈ, ਫੋਕਸ ਕਰ ਲਿਓ ਨੇੜੇ। ਤਾਂ ਜਦੋਂ ਆਪਾਂ ਇਹਨੂੰ ਪਲੇ ਕਰਦੇ ਹਾਂ ਇੱਥੋਂ, ਤਾਂ ਤੁਹਾਡਾ ਟੈਂਪਰੇਚਰ ਸੈੱਟ ਹੋਣ ਲੱਗ ਪੈਂਦਾ। ਆਹ ਦੇਖੋ, ਪਾਵਰ, ਟੈਂਪਰੇਚਰ ਨਹੀਂ ਪਾਵਰ, Microwave ਦੀ ਪਾਵਰ ਹੁੰਦੀ ਹੈ ਤੇ ਅਵਨ ਦਾ ਟੈਂਪਰੇਚਰ ਹੁੰਦਾ ਹੈ। ਤੇ ਇਹਨੂੰ ਅਸੀਂ ਪਾਵਰ ਨਾਲ, ਜਿਵੇਂ ਫਲੇਮ ਹੁੰਦੀ ਹੈ ਆਪਣੇ ਹੈ ਨਾ ਚੁੱਲ੍ਹੇ ਦੀ, ਗੈਸ ਦੀ, ਤਾਂ ਆਪਾਂ ਹਾਈ, ਫਿਰ ਮੀਡੀਅਮ, ਫਿਰ ਲੋ, ਉਵੇਂ ਇਹਦੇ 'ਚ ਵੀ ਜਿਵੇਂ ਜਿਵੇਂ ਆਪਾਂ ਇਹਨੂੰ ਦੱਬੀ ਜਾਵਾਂਗੇ, ਦੇਖੋ ਹੁਣ 640 ਹੋ ਗਿਆ, ਠੀਕ ਹੈ। ਹੋਰ ਲੋ ਕਰ ਦੋਗੇ 480 ਹੋ ਜਾਊਗਾ, ਹੋਰ ਲੋ ਕਰਾਂਗੇ 320 ਹੋ ਗਿਆ, ਹੋਰ ਕਰਾਂਗੇ 160 ਹੋ ਗਿਆ, ਫਿਰ 160 ਤੋਂ ਬਾਅਦ ਫਿਰ 830 ਆ ਗਿਆ। ਤੇ ਤੁਸੀਂ Cooking ਫਾਸਟ ਕਰਨੀ ਹੈ ਤਾਂ ਤੁਹਾਨੂੰ ਹਾਈ ਪਾਵਰ ਤੇ ਰੱਖ ਕੇ ਕਰ ਲਿਓ, ਤੇ ਜੇ ਤੁਹਾਨੂੰ ਆਏਂ ਆ ਵੀ ਥੋੜ੍ਹਾ ਜਿਹਾ ਟਾਈਮ ਦੇ ਕੇ ਆਰਾਮ ਨਾਲ ਕਰਨੀ ਹੈ ਤਾਂ ਫਿਰ ਤੁਸੀਂ ਘੱਟ ਤੇ ਕਰ ਲਿਓ ਜਿੰਨੇ ਤੇ ਥੋੜ੍ਹਾ। ਬਾਕੀ ਜਿਹੜੀ ਤੁਸੀਂ ਰੈਸਪੀਜ਼ ਬਣਾਉਂਦੇ ਹੋ ਹੈ ਨਾ ਕੋਈ ਵੀ, ਤਾਂ ਉਹਦੇ ਉੱਤੇ ਕਈ ਵਾਰੀ ਮੈਂਸ਼ਨਡ ਵੀ ਹੁੰਦਾ ਵੀ ਜਿਵੇਂ ਤੁਹਾਨੂੰ ਇਹਦੇ ਨਾਲ ਕੋਈ ਬੁੱਕਲੈਟ ਮਿਲੀ ਹੋਈ ਹੈ, ਉਹਦੇ 'ਚ ਰੈਸਪੀਜ਼ ਵਗੈਰਾ ਦੱਸੀਆਂ ਹੁੰਦੀਆਂ, ਤਾਂ ਉਹਦੇ 'ਤੇ ਮੈਂਸ਼ਨਡ ਵੀ ਹੁੰਦਾ ਕਿ ਇਹ ਵਾਲੀ Cooking ਇੰਨੇ ਪਾਵਰ 'ਤੇ ਕਰਨੀ ਹੈ। ਸੋ ਇਹ ਤਾਂ ਸੀਗੀ ਬੇਸਿਕ ਜਾਣਕਾਰੀ। ਫਿਰ ਜਿਹੜਾ ਇਹਦਾ ਇਹ ਪਲੇਟ ਹੁੰਦੀ ਹੈ ਜਿਹਦੇ ਉੱਤੇ ਇਹਨੇ ਘੁੰਮਣਾ, ਮਤਲਬ ਆਪਾਂ ਕੋਈ ਚੀਜ਼ ਰੱਖਦੇ ਹਾਂ ਤੇ ਘੁੰਮਦੀ ਹੈ। ਤੇ ਇਹਦੇ ਵਿੱਚ ਜਦੋਂ ਕਈ ਵਾਰੀ ਨਾ ਕੋਈ ਚੀਜ਼ ਬੋਇਲ ਹੋ ਜੇ, ਕੋਈ ਚੀਜ਼ ਉੱਪਰ ਉਬਲ ਜੇ ਬਾਈ ਚਾਂਸ, ਜਾਂ ਕੋਈ ਹੋਰ ਚੀਜ਼ ਰੱਖੇ ਤੋਂ ਉੱਤੇ ਇਹਦੇ ਡੁੱਲ ਡਲ ਜਾਵੇ, ਤੇ ਇਹਨੂੰ ਸਾਫ਼ ਕਰਨਾ ਪੈਂਦਾ। ਇਹਨੂੰ ਕੱਢ ਲਓ, ਕੱਢ ਕੇ ਜਦੋਂ ਆਪਾਂ ਵਾਪਸ ਰੱਖਣਾ ਹੈ ਤੇ ਇੱਕ ਇਹਦੀ ਇਹ ਚੀਜ਼ ਹੈ, ਠੀਕ ਹੈ। ਤੇ ਇਹ ਦੋਨੇ ਚੀਜ਼ਾਂ ਕੱਢ ਕੇ ਆਪਾਂ ਫਿਰ ਵੀ ਟਾਈਮ ਟੂ ਟਾਈਮ ਵਿੱਚੋਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਦਿੱਤੀ ਹੈ ਕਿ ਕਿਵੇਂ ਸਫਾਈ ਕਰਨੀ ਹੈ, ਟਾਈਮ ਟੂ ਟਾਈਮ ਆਪਾਂ ਇਹਨੂੰ ਵਿੱਚੋਂ ਸਾਫ਼ ਕਰਦੇ ਰਹਿਣਾ। ਕੋਈ ਨਾ ਕੋਈ ਕਿਣਕਾ ਫੂਡ ਦਾ ਡੁੱਲ ਕੇ ਨਾ ਵੀ ਸਹੀ, ਕਈ ਵਾਰੀ ਜਦੋਂ ਆਪਾਂ Cooking ਕਰਦੇ ਨਾ, ਉਹਦੇ ਉੱਡ ਕੇ ਹੀ ਹਵਾ ਦੇ ਨਾਲ ਬਾਹਰ ਨੂੰ ਆ ਜਾਂਦੇ ਕਿਣਕੇ ਜਿਹੇ। ਤਾਂ ਇਹ ਤੁਸੀਂ ਰੱਖ ਲੈਣਾ, ਠੀਕ ਹੈ। ਹੁਣ ਜਦੋਂ ਤੁਸੀਂ ਇਹਨੂੰ ਵਾਪਸ ਫਿੱਟ ਕਰਨਾ ਹੈ ਤਾਂ ਆਹ ਜਿਹੜੇ ਤਿੰਨ ਪੁਆਇੰਟ ਬਣੇ ਹੁੰਦੇ ਇਹਦੇ 'ਚ, ਤੇ ਉਵੇਂ ਦੇ ਤਿੰਨ ਪੁਆਇੰਟ ਇਹ 'ਚ ਹੁੰਦੇ ਨੇ, ਤਾਂ ਉਹਦੇ ਉੱਤੇ ਆਪਾਂ ਫਿੱਟ ਕਰਨਾ ਹੈ। ਇਹਨੂੰ ਆਪਾਂ ਰੱਖ ਕੇ ਆ ਦੇਖੋ, ਜਿਵੇਂ ਐ ਹੁਣ ਫਿੱਟ ਹੋ ਗਈ, ਐ ਆਪਾਂ ਚਲਾ ਕੇ ਦੇਖ ਲੈਣਾ ਵੀ ਹੁਣ ਅੱਗੇ ਪਿੱਛੇ ਤਾਂ ਨਹੀਂ ਮੂਵ ਕਰਦੀ। ਜੇ ਉੱਪਰ ਨੀਚੇ ਹੋਊਗੀ ਤਾਂ ਦੇਖੋ ਇਦਾਂ, ਜੇ ਸਹੀ ਫਿੱਟ ਨਹੀਂ ਹੋਊਗੀ ਤਾਂ ਐ ਹੋਊਗੀ, ਤੇ ਜਦੋਂ ਐ ਫਿਟਿੰਗ ਹੋਊਗੀ, ਹੁਣ ਇਹ ਰੈਡੀ ਹੈ, ਠੀਕ ਹੈ। ਸਫਾਈ ਕਰਨ ਵੇਲੇ ਆਪਾਂ ਨੂੰ ਇਹ ਕਈ ਵਾਰੀ ਕੱਢਣੀ ਪੈਂਦੀ ਹੈ। ਤੇ ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਇਹ ਤਾਂ ਹੋ ਗਈ ਆਪਣੀ ਗੱਲ ਮਾਈਕਰੋ ਦੀ। ਤੇ ਜਿਹੜਾ ਮਾਈਕਰੋਵੇਵ ਹੁੰਦਾ ਨਾ, ਇਹ ਵੇਵਸ ਨਾਲ Cooking ਕਰਦਾ ਜਾਂ ਹੀਟਿੰਗ ਕਰਦਾ। ਜਿਹੜਾ ਫੂਡ ਦੇ ਅੰਦਰ ਵਾਟਰ ਕੰਟੈਂਟ ਹੁੰਦਾ ਹੈ, ਉਹਦੇ ਤੇ ਐਕਟ ਕਰਦਾ ਇਹ। ਤਾਂ ਇਸ ਕਰਕੇ ਜਿਹੜਾ ਸਾਡਾ ਫੂਡ ਹੁੰਦਾ, ਜਿਹੜਾ ਅਸੀਂ ਚਾਹੇ ਅਸੀਂ ਰੀਹੀਟ ਕਰਦੇ ਹਾਂ ਜਾਂ ਜੋ ਵੀ ਕਰਦੇ ਹਾਂ, ਉਹ ਕਈ ਵਾਰੀ ਨਾ ਡਰਾਈ ਹੋ ਜਾਂਦਾ। ਇਸ ਕਰਕੇ ਇਹਨੂੰ ਜਦੋਂ ਆਪਾਂ ਯੂਜ਼ ਕਰਨਾ ਹੈ ਤਾਂ ਜਾਂ ਤਾਂ ਆਪਾਂ ਜੇ ਆਪਾਂ ਚਾਹੁੰਦੇ ਹਾਂ ਕਿ ਮੇਰੀ ਜਿਹੜੀ ਵੀ ਚੀਜ਼ ਹੈ ਮੈਂ ਉਹਨੂੰ ਜਸਟ ਹੀਟ ਕਰਨਾ, ਬਟ ਉਹਨੂੰ ਮੈਂ ਡਰਾਈ ਨਹੀਂ ਹੋਣ ਦੇਣਾ ਚਾਹੁੰਦਾ, ਤਾਂ ਉਹਨੂੰ ਕਵਰ ਕਰਕੇ ਕਰੋ ਫਿਰ, ਠੀਕ ਹੈ, ਥੋੜ੍ਹੀ ਜਿਹੀ ਵਿਰਲ ਛੱਡ ਕੇ ਉੱਥੋਂ ਦੀ ਵੇਵਸ। ਤੇ ਦੂਸਰਾ ਜਿਹੜਾ ਵਹਿਮ ਹੈਗਾ ਸਾਨੂੰ ਸਾਰਿਆਂ ਨੂੰ ਬਹੁਤ ਆਮ, ਮੈਂ ਵੀ ਸੁਣਦੀ ਹਾਂ ਕਿ ਮਾਈਕਰੋਵੇਵ ਤਾਂ ਵਰਤਣਾ ਨਹੀਂ ਚਾਹੀਦਾ ਜੀ, ਇਹ ਤਾਂ ਵੇਵਜ਼ ਫੂਡ ਦੇ ਵਿੱਚ ਦੀ ਬਾਡੀ 'ਚ ਚਲੀਆਂ ਜਾਂਦੀਆਂ ਜੀ, ਕੈਂਸਰਸ ਹੁੰਦਾ ਜੀ, ਇਹ ਹੈ ਉਹ ਹੈ। ਐਸਾ ਕੁਝ ਨਹੀਂ ਹੈਗਾ, ਕੋਈ ਵਹਿਮ ਕਰਨ ਦੀ ਲੋੜ ਨਹੀਂ ਹੈਗੀ। ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਇਹ ਚੀਜ਼ਾਂ ਬਹੁਤ ਪਿੱਛੇ ਰਹਿ ਗਈਆਂ। ਬਸ ਇਹ ਜ਼ਰੂਰ ਹੈ ਕਿ ਤੁਸੀਂ ਆਪਣੇ ਜਿੱਥੇ ਤੁਸੀਂ ਖਾਣਾ ਬਣਾਉਂਦੇ ਬਿਲਕੁਲ ਉਹਦੇ ਨੇੜੇ ਨਾ ਰੱਖੋ, ਚਲੋ ਥੋੜ੍ਹਾ ਡਿਸਟੈਂਸ 'ਤੇ ਰੱਖ ਲਓ, ਤੇ ਅਦਰਵਾਈਜ਼ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਇਹਨੂੰ ਆਰਾਮ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਮੋਸਟਲੀ ਆਪਣੇ ਘਰਾਂ ਦੇ ਵਿੱਚ ਆਪਾਂ ਇਹਨੂੰ ਯੂਜ਼ ਕਰਦੇ ਹੈਗੇ ਆ ਰੀਹੀਟ ਕਰਨ ਵਾਸਤੇ, ਹੈ ਨਾ, ਖਾਣਾ ਗਰਮ ਕਰਨ ਲਈ ਸਭ ਤੋਂ ਵੱਧ ਆਪਾਂ ਇਹਦਾ ਇਹੀ ਪਰਪਸ, ਮੇਰੇ ਖਿਆਲ ਸਾਰਿਆਂ ਨਾਲੋਂ ਵੱਧ ਇਹੀ ਚੀਜ਼ ਯੂਜ਼ ਹੁੰਦੀ ਹੈ। ਤੇ ਜਦੋਂ ਤੁਸੀਂ Cooking ਦੀ ਗੱਲ ਆਉਂਦੀ ਹੈ ਤੇ ਉਹਦੇ ਵਿੱਚ ਮੈਂ ਤੁਹਾਨੂੰ ਅੱਜ ਦੋ ਤਿੰਨ ਚੀਜ਼ਾਂ ਕਰਕੇ ਦਿਖਾਉਂਗੀ ਜਿਹੜੀਆਂ ਕਿ ਬਹੁਤ ਵਧੀਆ ਨੇ। ਸਭ ਤੋਂ ਪਹਿਲਾਂ ਨਾ ਇਹ ਮਖਾਣੇ ਨੇ ਜਿਹੜੇ, ਇਹਨਾਂ ਨੂੰ ਰੋਸਟ ਕਰਨਾ ਕੜਾਹੀ ਦੇ ਵਿੱਚ ਕਿੰਨਾ ਟਾਈਮ ਲੱਗ ਜਾਂਦਾ, ਤੇ ਫਿਰ ਈਵਨਲੀ ਰੋਸਟ ਕਰਨ ਤੇ ਕਰਦੇ ਵੀ ਇਹ ਮਾੜੇ ਮੋਟੇ ਕਿਤੋਂ ਨਾ ਕਿਤੋਂ ਕਾਲੇ ਹੋ ਹੀ ਜਾਂਦੇ ਆ। ਤੇ ਬਿਲਕੁਲ ਆ ਦੇਖੋ ਤੁਸੀਂ, ਹੁਣ ਮੈਂ ਇਹ ਕੱਢੇ ਆ ਅੰਦਰੋਂ, ਆ ਦੇਖੋ ਇਦਾਂ, ਠੀਕ ਹੈ, ਕਿਤੇ ਕਿਸੇ ਨੂੰ ਇਹ ਨਾ ਲੱਗੇ ਵੀ ਪਹਿਲਾਂ ਹੀ ਸ਼ਾਇਦ <laughs> ਰੋਸਟਡ ਹੀ ਹੈ। ਆਹ ਦੇਖੋ ਪਲਾਸਟਿਕ ਵਰਗੇ ਹੈ ਬਿਲਕੁਲ। ਤੇ ਲਓ ਜੀ, ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਲਿਆ ਤੇ ਇਹਦੇ 'ਚ ਰੱਖ ਕੇ ਇਹਨੂੰ ਕਵਰ ਕਰਨ ਦੀ ਲੋੜ ਨਹੀਂ, ਕੋਈ ਤੇਲ ਨਹੀਂ ਲਾਇਆ, ਘਿਓ ਨਹੀਂ ਲਾਇਆ, ਕੁਛ ਨਹੀਂ ਲਾਇਆ ਆਪਾਂ, ਠੀਕ ਹੈ। ਤਾਂ ਜਿੱਥੇ ਆਪਣਾ ਸਟਾਰਟ ਬਟਨ ਹੈ ਉੱਥੋਂ ਹੀ ਆਪਾਂ <coughs> ਚਲਾ ਦਾਂਗੇ, ਠੀਕ ਹੈ। ਤੇ 30 ਸੈਕਿੰਡ ਮੇਰੇ ਹਿਸਾਬ ਨਾਲ ਕਾਫੀ ਹੈ, ਬਟ ਫਿਰ ਵੀ ਆਪਾਂ ਇੱਕ ਵਾਰੀ ਜੇ ਆਪਾਂ ਕੱਢ ਕੇ ਦੇਖ ਲਾਂਗੇ, ਕਿਉਂਕਿ ਉਹਦਾ ਰੀਜ਼ਨ ਇਹ ਹੈ ਕਿ ਐਕੂਰੇਟ ਟਾਈਮ ਕੱਢਣਾ ਥੋੜ੍ਹਾ ਜਿਹਾ ਇਸ ਲਈ ਫਰਕ ਹੁੰਦਾ ਹੈ ਕਿਉਂਕਿ ਮੋਇਸਚਰ ਕਿੰਨਾ ਕੁ ਹੈ। ਕਈ ਵਾਰੀ ਮੋਇਸਚਰ ਜ਼ਿਆਦਾ ਹੋ ਜਾਂਦਾ ਹੈ, ਆਪਣੇ ਮਖਾਣੇ ਖੁੱਲ੍ਹਾ ਰਹਿ ਗਿਆ ਡੱਬਾ ਜਾਂ ਲਿਫਾਫਾ ਖੁੱਲ੍ਹਾ ਸੀ ਤਾਂ ਮੋਇਸਚਰ ਕੰਟੈਂਟ ਵੱਧ ਘੱਟ ਹੋ ਸਕਦਾ ਹੈ। ਇਸ ਕਰਕੇ ਜਿਹੜੇ ਟੈਂਪਰੇਚਰ ਹੈ ਉਹ ਤੁਸੀਂ 30 ਸੈਕਿੰਡ ਮਿਨੀਮਮ ਲਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਖੋਲ੍ਹਾਂਗੇ, ਖੋਲ੍ਹ ਕੇ ਇਹਨੂੰ ਚੈੱਕ ਕਰ ਲਾਂਗੇ ਵੀ ਹੋ ਗਿਆ। ਥੋੜ੍ਹੀ ਜਿਹੀ ਕਸਰ ਹੈਗੀ ਹੈ, ਠੀਕ ਹੈ।
ਤੇ ਦੂਸਰਾ ਇਹਦਾ ਇਹ ਹੁੰਦਾ ਕਿ ਉੱਧਰੋਂ ਤੁਸੀਂ ਚਾਹ ਦੇ ਨਾਲ ਥੋੜ੍ਹੇ ਜਿਹੇ ਮਖਾਣੇ ਲੈ ਲਓ ਜੇ ਤੁਹਾਨੂੰ ਭੁੱਖ ਲੱਗੀ ਹੈ, ਤਾਂ ਉਹਦੇ ਨਾਲ ਇਹ ਹੁੰਦਾ ਤੁਹਾਡੀ ਡਾਈਟਿੰਗ ਵੀ ਹੋ ਜਾਂਦੀ ਹੈ। ਠੀਕ ਹੈ, ਮੈਨੂੰ ਸਭ ਤੋਂ ਵੱਧ ਇਹੀ ਫਾਇਦਾ ਲੱਗਦਾ ਹੁੰਦਾ। ਤੇ ਲਓ ਜੀ, ਆਪਣਾ ਟਾਈਮਰ ਹੋ ਗਿਆ ਤੇ ਪਹਿਲਾਂ ਆਪਾਂ ਇਹਨਾਂ ਨੂੰ ਕੱਢ ਕੇ ਦੇਖ ਲਈਏ। ਆਹ ਲਓ, ਬਿਲਕੁਲ ਕੜਕ ਹੋ ਗਈ। ਤੇ ਦੂਸਰਾ ਇਹਦਾ ਇਹ ਹੁੰਦਾ ਵੀ ਜਿਵੇਂ ਤੁਸੀਂ ਇਹ ਕੀਤੇ ਹੈ ਨਾ, ਓਨੇ ਕੁ ਕਰ ਲਏ ਜਿੰਨੇ ਕੁ ਤੁਹਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ, ਕਿ ਇਕੱਠੇ ਆਪਾਂ ਨੂੰ ਜੇ ਨਹੀਂ ਲੋੜ ਤਾਂ ਕਈ ਵਾਰੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਚਾਹ ਦੁੱਧ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਲੈਣੇ ਆ ਤਾਂ ਓਨੇ ਕੁ ਕਰ ਲਓ। ਤੇ ਜਾਂ ਜਦੋਂ ਤੁਸੀਂ ਪੰਜੀਰੀ ਵਗੈਰਾ ਬਣਾਉਣੀ ਆ ਉਦੋਂ ਤੁਹਾਡਾ ਕੰਮ ਬਹੁਤ ਘੱਟ ਜਾਂਦਾ ਤੁਸੀਂ, ਕਿਉਂਕਿ ਆਹ ਵਾਲੀ ਚੀਜ਼ ਰੋਸਟਿੰਗ ਇੱਧਰ ਸਾਰੀ ਕਰ ਲਈ ਤੇ ਤੁਸੀਂ ਤੁਹਾਡੇ ਇਹ ਰੈਡੀ ਨੇ। ਠੀਕ ਹੈ, ਇੱਕ ਇਹਦੇ ਨਾਲ ਨਾ ਹੋਰ ਚੀਜ਼, ਮੰਨ ਲਓ ਕਿ ਤੁਸੀਂ ਆਹ ਬਣਾ ਲਏ, ਆਪਾਂ ਜਿਵੇਂ ਹੁਣ ਬਣਾ ਲਏ ਤੇ ਸਾਰੇ ਖਾਧੇ ਨਹੀਂ ਗਏ, ਥੋੜ੍ਹੇ ਜਿਹੇ ਬਚ ਗਏ, ਜੇ ਜ਼ਿਆਦਾ ਤੁਸੀਂ ਬੰਦ ਉਹਦੇ 'ਚ ਕਰ ਦਿਓ, ਜੇ ਕਿਤੇ ਬਾਹਰ ਵੀ ਰਹਿ ਗਏ ਤੇ ਇਹ ਦੁਬਾਰਾ ਉਹ ਹੋ ਗਏ ਹੈ ਨਾ, ਮੋਇਸਚਰ ਕੈਚ ਕਰ ਗਏ, ਤਾਂ ਫਿਰ ਰੱਖ ਦਿਓ। ਹੁਣ ਮੈਂ ਤੁਹਾਨੂੰ ਦਿਖਾਉਣੀ ਉਹ ਵੀ। ਇੰਨੇ ਕੁ ਨਾ ਮੈਂ ਸਵੇਰੇ ਕੀਤੇ ਸੀਗੇ ਤੇ ਇੰਨੇ ਕੁ ਮੇਰੇ ਬਸ ਜਾਂਦੇ ਜਾਂਦੇ ਰਹਿ ਗਏ ਬਾਹਰ ਹੀ। ਤੇ ਲਓ ਜੀ, ਆਪਾਂ ਇਹਨਾਂ ਨੂੰ ਵੀ ਨਾ ਜਦੋਂ ਤੁਸੀਂ ਦੁਬਾਰਾ ਕਰ ਦੋਗੇ, ਥੋੜ੍ਹੇ ਜਿਹੇ ਹੀ ਨੇ ਇਹ ਤਾਂ ਮੈਨੂੰ ਲੱਗਦਾ 30 ਸੈਕਿੰਡ 'ਚ ਹੀ ਹੋ ਜਾਣੇ ਆ ਤੇ ਫਿਰ ਤੋਂ ਹੋ ਜਾਣਗੇ ਇਹ। ਮਤਲਬ ਤੁਹਾਡੀ ਵੇਸਟੇਜ ਵੀ ਨਹੀਂ ਹੋਣ ਦੇ ਰਿਹਾ Microwave, ਇੰਨੀ ਵਧੀਆ ਚੀਜ਼ ਹੈ। ਆਹ ਸਭ ਤੋਂ ਵੱਧ ਫਾਇਦਾ ਮੈਨੂੰ ਨਾ ਇਹ ਮਖਾਣਿਆਂ ਵਾਲਾ ਲੱਗਿਆ ਸੀਗਾ। ਠੀਕ ਹੈ, ਤੁਸੀਂ ਬੱਚਿਆਂ ਨੂੰ ਕਿਸੇ ਵੀ ਟਾਈਮ ਦੇ ਦਿਓ ਬਣਾ ਕੇ, ਆਪ ਖਾਣੇ ਆਪ ਲੈ ਲਓ। ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਚੀਜ਼ਾਂ ਹੋਰ ਕਰਾਂਗੇ। 30 ਸੈਕਿੰਡ ਆਪਣੇ ਆਲਮੋਸਟ ਹੋਣ ਵਾਲੇ ਆ ਤੇ ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ। ਆਹ ਲਓ, ਇਹ ਤਾਂ 30 ਸੈਕਿੰਡ 'ਚ ਹੀ ਹੋ ਜਾਂਦੇ ਆ। ਲਓ, ਪੂਰੇ ਕੜਕ। ਲਓ, ਦੁਬਾਰਾ ਤੋਂ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਮਤਲਬ ਤੁਹਾਡੇ ਬਿਲਕੁਲ ਕਾਲੇ ਨਹੀਂ ਹੁੰਦੇ, ਈਵਨ ਰਹਿੰਦੇ ਨੇ। ਜੇ ਤੁਸੀਂ ਜ਼ਿਆਦਾ ਪਾਉਂਗੇ ਹੈ ਨਾ ਇਹਦੇ ਵਿੱਚ, ਤਾਂ ਫਿਰ ਤੁਸੀਂ ਇੱਕ ਵਾਰੀ ਜੇ ਮਤਲਬ ਮੰਨ ਲਓ ਜ਼ਿਆਦਾ ਸਾਰੇ ਪਾ ਲਏ ਆਪਾਂ, ਫਿਰ ਤੁਸੀਂ ਇਹਨਾਂ ਨੂੰ ਇੱਕ ਵਾਰੀ ਹਿਲਾ ਦੇਣਾ, ਉੱਪਰ ਨੀਚੇ ਕਰ ਦੇਣੇ ਆ। ਤੇ ਟਾਈਮ ਮੈਂ ਤੁਹਾਨੂੰ ਦੱਸਿਆ ਹੀ ਹੈ ਵੀ ਜਿਵੇਂ ਹੁਣ ਆਪਾਂ ਇੰਨੇ ਕੁ 'ਚ ਹੀ ਕਰ ਲਿਆ, ਜੇ ਵੱਧ ਹੋਣਗੇ ਤਾਂ ਹੋ ਸਕਦਾ 30 ਸੈਕਿੰਡ ਹੋਰ ਲੱਗ ਜਾਣ। ਤਿੰਨ ਲਓ ਜੀ, ਇੱਕ ਆਪਾਂ ਨਾ ਹੁਣ ਇੱਕ ਭੈਣ ਨੇ ਕਮੈਂਟ ਲਿਖਿਆ ਸੀਗਾ ਮੈਨੂੰ ਵੀ ਤੁਸੀਂ ਪੌਪਕਾਰਨ ਬਣਾਉਣੇ ਜ਼ਰੂਰ ਸਿਖਾਇਓ, ਤੇ ਅੱਜ ਮੇਰੇ ਕੋਲੇ ਦੂਸਰੇ ਪੌਪਕਾਰਨ ਤਾਂ ਹੈ ਨਹੀਂ ਗੇ, ਖਾ ਕੇ ਖਤਮ ਕਰਤੇ ਹੋਏ ਆ, ਐਕਟ 2 ਵਾਲੇ ਪਏ ਆ ਮੇਰੇ ਕੋਲੇ। ਇਹ ਮੈਂ ਤੁਹਾਨੂੰ ਕਰਕੇ ਦਿਖਾ ਦਿੰਦੀ ਹਾਂ ਇਹਦੇ 'ਚ, ਇਹ ਵੀ ਬਹੁਤ ਵਧੀਆ ਚੀਜ਼ ਹੈ। ਵੈਸੇ ਤਾਂ ਕੁੱਕਰ 'ਚ ਵੀ ਬਣ ਜਾਂਦੇ ਆ, ਐਸੀ ਗੱਲ ਨਹੀਂ ਕਿ ਕੁੱਕਰ 'ਚ ਨਹੀਂ ਬਣਦੇ, ਪਰ ਜੇ ਆਪਣੇ ਕੋਲੇ Microwave ਹੈਗਾ ਤਾਂ ਫਿਰ ਆਪਣੇ ਲਈ ਇਹ ਈਜ਼ੀ ਵੀ ਹੋ ਜਾਂਦਾ ਹੈ। ਤੇ ਜਿਹੜੇ ਬਾਊਲ ਦੇ ਵਿੱਚ ਆਪਾਂ ਹੁਣ ਬਣਾਵਾਂਗੇ ਉਸੇ ਦੇ ਵਿੱਚ ਆਪਾਂ ਸਰਵ ਕਰ ਲਾਂਗੇ, ਆਪਣੇ ਐਕਸਟਰਾ ਭਾਂਡੇ ਨਹੀਂ ਲਿਬੜਨਗੇ। ਠੀਕ ਹੈ, ਜਿਹੜੇ ਨਾਰਮਲ ਹੁੰਦੇ ਨੇ ਨਾ ਉਹ ਵੀ ਮੈਂ ਤੁਹਾਨੂੰ ਕਿਸੇ ਦਿਨ ਬਣਾ ਕੇ ਦਿਖਾ ਦੂੰਗੀ, ਉਹ ਵੀ ਬਹੁਤ ਸੋਹਣੇ ਬਣਦੇ ਨੇ ਇਹਦੇ 'ਚ। ਕਹਿ ਰਹੇ ਜੀ ਕਰਤੇ। ਇਹਦੇ ਵਿੱਚ ਨਾ ਆਪਾਂ ਢੱਕਣ ਮਾੜਾ ਜਿਹਾ ਇੱਥੋਂ ਓਪਨ ਰੱਖਣਾ, ਪੂਰਾ ਨਹੀਂ ਬੰਦ ਕਰਨਾ ਗਾ। ਠੀਕ ਹੈ, ਲਓ ਜੀ, ਇਹਨੂੰ ਆਪਾਂ ਘੱਟੋ ਘੱਟ 2 ਮਿੰਟ, ਠੀਕ ਹੈ, 2 ਮਿੰਟ ਦਾ ਟਾਈਮ ਦੇਵਾਂਗੇ। ਵੈਸੇ ਹੋ ਸਕਦਾ ਤੇ 2.5 ਵੀ ਲੱਗਣ, ਪਰ ਆਪਾਂ 2 ਇੱਕ ਵਾਰੀ ਦੇ ਦਿੰਦੇ ਹਾਂ ਤੇ ਫਿਰ ਆਪਾਂ ਇਹਨਾਂ ਨੂੰ ਖੋਲ੍ਹ ਕੇ ਦੇਖ ਲਾਂਗੇ। ਠੀਕ ਹੈ ਜੀ। ਲਓ ਜੀ, ਉਹ ਦੇਖੋ ਚਿੱਟੇ ਚਿੱਟੇ ਤੁਹਾਨੂੰ ਦਿਖ ਵੀ ਰਹੇ ਹੋਣੇ ਆ। 1 ਮਿੰਟ ਹੋ ਗਿਆ। ਆ ਦੇਖੋ, ਆਵਾਜ਼ ਵੀ ਆਉਣ ਲੱਗ ਗਈ। ਢੱਕਣ ਤਾਂ ਹੀ ਦਿੱਤਾ ਸੀਗਾ, ਨਹੀਂ ਤਾਂ ਫਿਰ ਇਹ ਸਾਰੇ ਵਿੱਚ ਹੀ ਇਹਦੇ ਖਿੱਲਰ ਜਾਣਗੇ, ਸਾਰੇ Microwave ਦੇ ਵਿੱਚ ਫੈਲ ਜਾਣਗੇ। ਠੀਕ ਹੈ,
ਇਹ ਕਿਉਂ ਔਨ ਹੋ ਗਈ?
ਆਹ ਦੇਖੋ, ਤੁਹਾਨੂੰ ਵਿੱਚ ਦਿਖ ਰਹੇ ਆ ਨਾ? ਹਾਂ, ਐਨ ਕਲੀਅਰ ਦਿਖ ਰਹੇ ਆ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਇਹ ਟੱਪ ਰਹੇ ਨੇ। ਤੇ ਆਪਾਂ ਨੂੰ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਸਾਰੇ ਨਹੀਂ ਬਣੇ ਤਾਂ ਆਪਾਂ ਟਾਈਮ ਹੋਰ ਲਾ ਦਾਂਗੇ। ਹਜੇ ਪੂਰੇ ਨਹੀਂ ਬਣੇ ਨਾ ਸਾਰੇ, ਤਾਂ ਆਪਾਂ 30 ਸੈਕਿੰਡ ਦਾ ਟਾਈਮ ਹੋਰ ਲਾ ਦਿੰਦੇ ਹਾਂ ਤਾਂ ਕਿ ਸਾਰੇ ਬਣ ਜਾਣ। ਵਿੱਚੋਂ ਆਪਾਂ ਨੂੰ ਸਕਰੀਨ 'ਚੋਂ ਦਿਖਦਾ ਹੀ ਹੈ। ਲਓ ਜੀ, ਆਪਣਾ ਹੁਣ ਆਲਮੋਸਟ ਸਾਰੇ ਬਣ ਹੀ ਗਏ। ਤੇ ਆਪਾਂ ਇਹਨੂੰ ਟਾਈਮ ਦੇਣਾ ਪਿਆ ਮੈਨੂੰ, ਆਫ ਕੈਮਰਾ ਦਿੱਤਾ ਸੀ ਮੈਂ ਥੋੜ੍ਹਾ ਜਿਹਾ ਟਾਈਮ, 3.5 ਮਿੰਟ ਦਿੱਤੇ ਆਪਾਂ ਇਹਨੂੰ। ਠੀਕ ਹੈ ਜੀ। ਹਲੋ, ਜਿਹੜੇ ਦੂਸਰੇ ਹੁੰਦੇ ਆ ਨਾ ਸਿੰਪਲ ਵਾਲੇ, ਉਹਨਾਂ ਨੂੰ ਇਸ ਤੋਂ ਘੱਟ ਟਾਈਮ ਲੱਗਦਾ। ਇਹਨਾਂ ਦਾ ਸ਼ਾਇਦ ਕੋਈ ਜਿਹੜਾ ਹਜੇ ਵੀ ਥੋੜ੍ਹੇ ਜਿਹੇ ਬਚ ਗਏ, ਮਤਲਬ ਮੈਨੂੰ ਲੱਗਦਾ ਕਿ ਹੋਰ ਟਾਈਮ ਚਾਹੀਦਾ ਇਹਨੂੰ, ਹੈ ਨਾ। ਤੇ ਇਹਨੂੰ ਆਪਾਂ ਹਿਲਾ ਦੇਣਾ। ਕੁਛ ਤਾਂ ਵੈਸੇ ਵੀ ਵਿੱਚੋਂ ਮਿਸ ਵੀ ਹੁੰਦੇ ਹੁੰਦੇ ਆ, ਸਾਰੇ ਤਾਂ ਬਣਦੇ ਵੀ ਨਹੀਂ ਇਹ। ਤੇ ਉਨੀ ਦੇ ਵਿੱਚ ਲਓ ਜੀ, ਇਹ ਹੋ ਗਏ ਆਪਣੇ ਪੌਪਕੌਰਨਸ ਰੈਡੀ। ਤੇ ਲਓ ਜੀ, ਹੁਣ ਆਪਾਂ ਤੀਜਾ ਕੰਮ ਕਰਦੇ ਹਾਂ, ਮੂੰਗਫਲੀਆਂ। ਜਦੋਂ ਬੱਚੇ ਛੋਟੇ ਹੁੰਦੇ ਆ ਨਾ ਘਰੇ, ਤਾਂ ਉਹਨਾਂ ਨੂੰ ਕੱਢ ਕੱਢ ਕੇ ਦੇਣੀਆਂ ਪੈਂਦੀਆਂ, ਉਹ ਫਿਰ ਵਾਹਵਾ ਔਖਾ ਲੱਗਦਾ ਕੰਮ। ਤੇ ਕਈ ਵਾਰੀ ਆਪਾਂ ਕੋਈ ਹੋਰ ਵੀ ਕਿਸੇ ਪਰਪਸ ਲਈ, ਹੈ ਨਾ, ਕਰਦੇ ਹੈਗੇ, ਇਹਨਾਂ ਨੂੰ ਰੋਸਟ ਕਰਦੇ ਆ ਜਾਂ ਹੋਰ ਹੈ। ਤੇ ਤੁਸੀਂ ਜਿਹੜੀਆਂ ਮੂੰਗਫਲੀਆਂ ਹੈਗੀਆਂ, ਜਿੰਨੀਆਂ ਤੁਹਾਨੂੰ ਜ਼ਰੂਰਤ ਹੈ, ਜਿੰਨੀਆਂ ਕੁ ਬੱਚਿਆਂ ਨੂੰ ਦੇਣੀਆਂ, ਤੁਸੀਂ ਮੌਕੇ ਦੇ ਮੌਕੇ ਵੀ। ਹਾਂ, ਕੱਚੀ ਮੂੰਗਫਲੀ ਲਈ ਹੈ ਮੈਂ ਹੁਣ ਇਹ। ਤੇ ਹੁਣ ਆਪਾਂ ਇਹਨੂੰ ਇੱਦਾਂ, ਇਹਦੇ ਬਸ ਇਹਦਾ ਇਹ ਧਿਆਨ ਰੱਖਣਾ ਵੀ ਫਲੈਟ ਤੁਸੀਂ ਕੋਈ ਪਲੇਟ ਵਗੈਰਾ ਲੈਣੀ ਹੈ, ਠੀਕ ਹੈ। ਤੇ ਇਹਨੂੰ ਨਾ ਮਤਲਬ ਐ ਢੇਰ ਨਾ ਲੱਗੇ ਉੱਪਰ ਥੱਲੇ ਜੀ ਬਾਹਲਾ, ਤੇ ਅੱਜ ਮੈਂ ਕਹਿ ਰਹੀਆਂ ਜੀ ਪਈਆਂ ਐ ਹੋ ਜਾਣ। ਤੇ ਲਓ ਜੀ, ਆਪਾਂ ਇਹਨਾਂ ਨੂੰ ਰੱਖ ਦਿੰਦੇ ਹਾਂ। ਮੈਂ ਡੋਂਗੇ ਦਾ ਢੱਕਣ ਲਿਆ ਹੋਇਆ। ਤੇ ਤੁਸੀਂ ਜਦੋਂ ਆਪਾਂ ਇਹਨੂੰ ਸਿੱਧਾ ਇੱਥੋਂ ਪਲੇ ਕਰਦੇ ਆ ਨਾ, ਉਹਦੇ ਫੁੱਲ ਪਾਵਰ ਤੇ ਹੀ ਹੁੰਦਾ, ਮੈਂ ਤੁਹਾਨੂੰ ਦੱਸਿਆ। ਤੇ ਹੁਣ ਆਪਾਂ ਇਹਨੂੰ ਮਿੰਟ ਲਾ ਦਿੰਦੇ ਆ 5, ਇੰਨੇ ਨੂੰ 5 ਮਿੰਟ ਲੱਗਣਗੇ। 2, 3, 4, 5, ਤੇ ਪਲੇ ਕਰ ਦਿੰਦੇ ਆ। ਠੀਕ ਹੈ ਜੀ, 5 ਮਿੰਟਾਂ ਦੇ ਵਿੱਚ ਇਹ ਤਿਆਰ ਹੋ ਜਾਣਗੀਆਂ। ਤੇ ਹੁਣ ਆਪਾਂ 5 ਮਿੰਟ ਬਾਅਦ ਇਹ ਜਿਹੜੀ ਚੀਜ਼ ਆ ਰੈਡੀ ਹੋ ਜੂਗੀ। ਬਾਕੀ ਮੈਂ ਤੁਹਾਨੂੰ ਦਿਖਾ ਹੀ ਦਿੱਤਾ, ਕੁਝ ਹੋਰ ਵੀ ਹੈਗੀ ਨਹੀਂ ਕੁਕਿੰਗਸ, ਉਹ ਮੈਂ ਤੁਹਾਨੂੰ ਫਿਰ ਅਗਲੀ ਵੀਡੀਓਜ਼ ਦੇ ਵਿੱਚ ਕੁੱਕ ਕਰਕੇ ਦਿਖਾਉਂਗੀ। ਹੋਰ ਰੈਸਪੀਜ਼ ਵੀ ਤੁਹਾਨੂੰ ਦੇ ਦੂੰਗੀ ਜਿਹੜੀਆਂ ਆਪਣੀ ਰੂਟੀਨ ਦੇ ਵਿੱਚ ਛੋਟੀਆਂ ਛੋਟੀਆਂ ਕੰਮ ਆਉਂਦੀਆਂ। ਠੀਕ ਹੈ, ਤੇ ਹੁਣ ਆਪਾਂ 5 ਮਿੰਟ ਬਾਅਦ ਇਹਨੂੰ ਖੋਲ੍ਹਦੇ ਹਾਂ ਤੇ ਫਿਰ ਦੇਖਦੇ ਹਾਂ ਵੀ ਕੀ ਬਣਿਆ।
ਲਓ ਜੀ, 30 ਸੈਕਿੰਡ 28 27 ਰਹਿ ਗਏ ਆਪਣੇ, ਤੇ ਫਿਰ ਆਪਾਂ ਇਹਨਾਂ ਨੂੰ ਕੱਢ ਕੇ ਦੇਖਾਂਗੇ। ਇੰਨੀ ਮਤਲਬ ਇਹਦੀ ਤਾਂ ਮੈਨੂੰ ਵਧੀਆ ਚੀਜ਼ ਲੱਗਦੀ ਹੈ ਇਹ ਤਾਂ ਮੂੰਗਫਲੀਆਂ ਵਾਲਾ ਵੀ ਕੰਮ ਵੀ ਬੱਚੇ ਜਦੋਂ ਛੋਟੇ ਹੁੰਦੇ ਨਾ ਤੇ ਉਹ ਰਜਾਈਆਂ 'ਚ ਜ਼ਰੂਰ ਖਿੰਡਾ ਦਿੰਦੇ ਨੇ ਸਰਦੀਆਂ ਦੇ ਵਿੱਚ, ਜਦੋਂ ਖਾਂਦੇ ਆ ਬਿਸਤਰਿਆਂ 'ਤੇ ਖਿਲਾਰ ਦਿੰਦੇ, ਫਿਰ ਉਹਨਾਂ ਨੂੰ ਝਿੜਕਾਂ ਪੈਂਦੀਆਂ। ਤੇ ਛੋਟੇ ਬੱਚਿਆਂ ਨੂੰ ਆਪਾਂ ਨੂੰ ਕੱਢ ਕੱਢ ਕੇ ਦਿੰਦੇ ਹਾਂ, ਇੰਨਾ ਵੀ ਟਾਈਮ ਨਹੀਂ ਹੁੰਦਾ, ਬਸ ਬਣ ਕਰਕੇ ਜਿੰਨੀ ਕੁ ਲੋੜ ਹੈ ਉਨੀ ਕੁ ਕਰਕੇ ਤੇ ਐਨ ਮਲ ਕੇ ਇਹਦਾ ਛਿਲਕਾ ਲਾਹ ਦਿਓ ਤੇ ਸਰਵ ਕਰ ਦਿਓ। ਲਓ ਜੀ, ਹਜੇ ਗਰਮ ਹੈ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਹੀਂ, ਵਾਹਵਾ ਗਰਮ ਹੈ। ਲਓ ਜੀ, ਆਪਾਂ ਥੋੜ੍ਹੀ ਜਿਹੀ ਵੇਟ ਕਰ ਲਈ ਸੀ ਵੀ ਇਹ ਠੰਡਾ ਹੋ ਜੇ। ਠੀਕ ਹੈ, ਤੁਸੀਂ ਐਂ ਪੋਣੇ ਦੇ ਨਾਲ ਇਹਨੂੰ ਕੱਢ ਲਓ, ਕਾਫੀ ਗਰਮ ਹੈ ਇਹ। ਲਓ ਜੀ, ਇਹ ਬਿਲਕੁਲ ਪਰਫੈਕਟ ਹੋ ਜਾਂਦੀਆਂ ਨੇ ਹੁਣ। ਬਹੁਤ ਗਰਮ ਹੈ ਹਜੇ, ਦੇਖੋ ਤੁਸੀਂ, ਆਹ ਦੇਖੋ, ਐਂ ਛਿਲਕਾ ਲਹਿੰਦਾ ਤਾਂ ਇਹਦਾ ਮਤਲਬ ਹੋ ਗਈਆਂ। ਠੀਕ ਹੈ, ਲਓ ਲਓ, ਤੁਸੀਂ ਇੱਕ ਵਾਰੀ ਇਹ ਵੀ ਕਰ ਸਕਦੇ ਹੋ ਵੀ ਜਦੋਂ 5 ਮਿੰਟ ਦਾ ਟਾਈਮ ਲਾਇਆ ਆਪਾਂ, 2.5 ਮਿੰਟ ਤੇ 3 ਮਿੰਟ ਤੇ ਰੋਕ ਕੇ ਖੋਲ੍ਹ ਕੇ ਇਹਨੂੰ ਤੇ ਇਹਨੂੰ ਹਿਲਾ ਦਿਓ ਇੱਕ ਵਾਰੀ ਥੋੜ੍ਹਾ ਜਿਹਾ, ਬਸ ਐਂ ਕਰਕੇ ਹੱਥ ਜਿਹਾ ਮਾਰ ਦਿਓ। ਠੀਕ ਹੈ, ਤੇ ਦੁਬਾਰਾ ਫਿਰ ਉਹ ਮਤਲਬ ਮਿੰਟ ਆਪਾਂ 5 ਹੀ ਲਾਉਣੇ ਆ। ਠੀਕ ਹੈ, ਤੇ ਹੋਰ ਤੁਹਾਨੂੰ ਮੈਂ ਦੱਸ ਦਿੰਦੀ ਇਹਦੇ 'ਚ। ਚਲੋ ਜੀ, ਇਹ ਤਾਂ ਹੋ ਗਿਆ, ਤਿੰਨ ਚੀਜ਼ਾਂ ਤਾਂ ਮੈਂ ਤੁਹਾਨੂੰ ਕਰਕੇ ਦਿਖਾਤੀਆਂ। ਮਖਾਣੇ ਹੋ ਗਏ, ਪੌਪਕੌਰਨਸ ਹੋ ਗਏ, ਮੂੰਗਫਲੀਆਂ ਹੋ ਗਈਆਂ ਜਿਹੜੀਆਂ ਆਪਾਂ ਮੈਂ ਉਹ ਚੀਜ਼ਾਂ ਕਰਤੀਆਂ ਜਿਹੜੀਆਂ ਮੈਂ ਰੂਟੀਨ 'ਚ ਮਤਲਬ ਕਰਦੀ ਹਾਂ। ਤਾਂ ਹੁਣ ਇਹਦੇ ਵਿੱਚ ਤੁਸੀਂ ਇੱਕ ਚੀਜ਼ ਹੋਰ ਕਰ ਸਕਦੇ ਹੋ। ਸਾਡੇ ਬਿਸਕਿਟ ਸਲਾਬ ਗਈ ਹੈ ਨਾ, ਪਏ ਪਏ ਕਈ ਵਾਰੀ ਖੁੱਲ੍ਹਾ ਰਹਿ ਗਿਆ ਪੈਕੇਟ, ਜਾਂ ਜਦੋਂ ਆਏ ਗਏ ਤੋਂ ਬਾਅਦ ਜਿਹੜਾ ਬਚ ਜਾਂਦਾ, ਜਿੰਨਾ ਮਰਜ਼ੀ ਉਹਨਾਂ ਨੂੰ ਸਾਂਭ ਕੇ ਰੱਖ ਲਓ ਫਿਰ ਵੀ ਹੋ ਜਾਂਦੇ ਨੇ ਸੌਗੀ ਜੀ। ਤੇ ਉਹਨਾਂ ਨੂੰ ਵੀ ਤੁਸੀਂ ਇਹਦੇ ਵਿੱਚ ਰੱਖ ਕੇ ਤੇ ਮਾੜਾ ਜਿਹਾ ਚਲਾ ਦਿਓ ਬਸ 30 ਸੈਕਿੰਡ, ਤੇ ਉਹ ਵੀ ਦੁਬਾਰਾ ਤੋਂ ਕ੍ਰਿਸਪ ਹੋ ਜਾਂਦੀ ਹੈ। ਤੁਹਾਡੇ ਭੁਜੀਆ, ਤੁਹਾਡੇ ਹੋਰ ਨਮਕੀਨ, ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਪਈਆਂ ਪਈਆਂ ਸੌਗੀ ਹੋ ਗਈਆਂ ਥੋੜ੍ਹੀਆਂ ਜਿਹੀਆਂ, ਤਾਂ ਉਹਨਾਂ ਨੂੰ ਤੁਸੀਂ ਇਹਦੇ 'ਚ ਰੱਖੋ ਤੇ ਦੁਬਾਰਾ ਤੋਂ ਰੀਫਰੈਸ਼। ਕੋਈ ਤੁਹਾਡੀ ਵੇਸਟੇਜ ਹੋਣ ਨਹੀਂ ਦਿੰਦੀ ਇਹ ਚੀਜ਼, ਐਡੀ ਵਧੀਆ ਚੀਜ਼ ਹੈ ਇਹ। ਪਰ ਬਸ ਸਿਰਫ ਆਪਾਂ ਨੂੰ ਰੂਟੀਨ 'ਚ ਵਰਤਣ ਦੀ ਆਦਤ ਨਹੀਂ ਹੁੰਦੀ ਗੀ ਇਹ ਚੀਜ਼ਾਂ ਦੀ, ਇਸ ਕਰਕੇ ਹੈ। ਤੁਸੀਂ ਕੋਈ ਵੀ ਡਰਾਈ ਫਰੂਟ ਰੋਸਟ ਕਰਨੇ ਹੈ, ਬਦਾਮ ਵਗੈਰਾ ਹੋਰ ਸਾਰਾ ਕੁਛ, ਜਿੰਨੇ ਵੀ ਆਪਾਂ ਚੀਜ਼ਾਂ ਪੰਜੀਰੀਆਂ ਵਗੈਰਾ 'ਚ ਪਾਉਣੀਆਂ ਹੁਣ, ਤਾਂ ਤੁਹਾਡਾ ਕੋਈ ਟਾਈਮ ਨਹੀਂ ਲੱਗਦਾ, ਉਹਨਾਂ ਨੂੰ ਵੀ ਇੱਦਾਂ ਹੀ ਕਰਨਾ, ਬਸ ਥੋੜ੍ਹਾ ਟਾਈਮ ਲੱਗਣਾ ਤੇ ਰੋਸਟ ਹੋ ਜਾਣੀਆਂ ਸਾਰੀਆਂ ਚੀਜ਼ਾਂ। ਤਾਂ ਤੁਹਾਡਾ Cooking ਦੇ ਨਾਲ ਨਾਲ, ਰੀਹੀਟਿੰਗ ਦੇ ਨਾਲ ਨਾਲ ਤੁਹਾਡਾ ਰੋਸਟਿੰਗ ਦਾ ਕੰਮ ਵੀ ਇਹਦੇ ਵਿੱਚ ਹੋ ਜਾਂਦਾ ਹੈ Microwave ਦੇ ਵਿੱਚ। ਠੀਕ ਹੈ ਜੀ, ਸੋ ਅਗਲੀ ਕਿਸ ਤਰ੍ਹਾਂ ਦੀ Cooking ਦੇਖਣੀ ਹੈ, ਕੀ ਦੇਖਣਾ ਹੈ, ਕੀ ਨੌਲੇਜ ਹੋਰ ਚਾਹੀਦੀ ਹੈ ਤੁਹਾਨੂੰ Microwave ਬਾਰੇ, ਉਹਦਾ ਤੁਸੀਂ ਕਮੈਂਟ ਕਰਕੇ ਦੱਸ ਦਿਓ ਮੈਨੂੰ, ਤੇ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗੇ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ। ਇੱਕੋ ਹੀ ਲਾਈਫ ਹੈ, Microwave ਨਾਲ ਵੀ ਇੰਜੋਏ ਕਰ ਸਕਦੇ ਹਾਂ ਆਪਾਂ। <laughs> ਛੋਟੀਆਂ ਛੋਟੀਆਂ ਚੀਜ਼ਾਂ ਇੰਜੋਏ ਕਰਦੇ ਰਹੋ।